ਕੀ ਹਾਲ ਚਾਲ ਹੈ? ਮੈਂ ਤੁਹਾਡਾ ਰੱਬੀ ਲਿੱਦੜਾਂ ਵਾਲਾ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹੁਣ ਅਸੀਂ ਬਣਾ ਲਿਆ ਮੈਟਰੋ ਕਾਰਡ, ਉਹਦੇ ਦੋ ਰੁਪਏ ਦਾ ਮੈਟਰੋ ਕਾਰਡ। ਜ਼ਿੰਦਗੀ ਪਹਿਲੇ ਲਿਫਟ ਏਡੀ ਵੱਡੀ ਦੇਖੀ ਆ। ਤੇ ਆ ਹੈਗੀ ਆ ਮੰਡੀ ਤੇ ਥੋੜਾ ਬਹੁਤਾ ਸਮਾਨ ਖਰੀਦ ਹੁਣ ਅਸੀਂ ਆਪ ਤੇ ਇੰਡੀਅਨ ਗਰੋਸਰੀ ਸਟੋਰ ਇਹਦੇ ਹੈਗੇ। ਉਹਨਾਂ ਦਾ ਰੋਟੀ ਹੁਣ ਕ- ਉੱਥੇ ਬਣੂਗੀ ਹੋਸਟਲ ਤੇ। ਬੰਦ ਗੋਭੀ ਵੀ ਲੈ ਲਈ ਆਪਾਂ, ਅੱਧਾ ਕਿਲੋ ਲੈ ਲਿਆ ਅਸੀਂ ਪਾਸਤਾ। ਲਸਣ, ਅਦਰਕ ਤੇ ਮਿਰਚਾਂ ਰਹਿ ਗਈਆਂ, ਹੁਣ ਲਾਲ ਮਿਰਚ ਚੱਲੂਗੀ ਲਾਲ। ਠੀਕ ਹੈ ਪੀਸ ਦੇ ਚੌਲ ਤਾਂ ਰੰਗਿਆ ਜੀ, ਚੌਲ ਭੇਂ ਤੇ ਤੜਕਾ ਥੋੜਾ ਜਿਹਾ ਹੁਣ ਬਣਨ ਵਾਲਾ ਹੀ ਆ, ਤਿਆਰ ਹੀ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਰੱਬੀ ਲਿੱਦੜਾਂ ਵਾਲਾ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ YouTube channel ਰੱਬੀ ਲਿੱਦੜਾਂ ਵਾਲਾ। ਤੇ ਆ ਆ ਸਾਡਾ ਹੈਗਾ ਵਾ ਜੌਰਜੀਆ ਦੇ ਵਿੱਚ ਦਿਨ ਪੰਜਵਾਂ ਤੇ ਆਪਾਂ ਥੋੜਾ ਜਿਹਾ ਘੁੰਮ ਰਹੇ। ਇਹ ਉਹਦੇ ਅੱਠ ਵਜੇ ਆਹ ਦੇਖੋ ਹੈਗਾ ਬੰਪਰ ਦਾ ਸਿਸਟਮ। ਆਹ ਬੰਪਰ ਆ ਸੱਤ ਲਾਰੀ ਦਾ, ਤਿੰਨ ਗੁਣਾ ਨਿਕਲਨੇ ਪੈਸੇ। ਹੁਣ ਅਸੀਂ ਬਣਾ ਲਿਆ ਮੈਟਰੋ ਕਾਰਡ, ਉਹਦੇ ਦੋ ਰੁਪਏ ਦਾ ਮੈਟਰੋ ਕਾਰਡ ਆ ਤੇ ਉਹਦੇ ਵਿੱਚ ਆਪਾਂ ਨੂੰ ਮਿਲਦੇ ਆ ਅੱਠ ਰੁਪਈਏ। ਤੇ ਆਪਾਂ ਜਾਣਾ ਆਕਮਤੇਲੀ। ਬਹੁਤ ਥੱਲੇ ਕਰਕੇ ਬਣਿਆ ਸਟੇਸ਼ਨ। ਬੜਾ ਲੰਬੀ ਯਾਰ ਲਿਫਟ ਆ, ਦੇਖੋ ਬਹੁਤ ਜ਼ਿਆਦਾ ਹੀ ਲੰਬੀ ਲਿਫਟ ਆ। ਇਹਦਾ ਸਾਲਾ ਮਗਰ ਨੂੰ ਡਰ ਲੱਗਣ ਡਿਆ ਭੈਣ ਚੋ। ਇਹਦਾ ਕੁੜੀ ਜਾ ਬੰਦਾ ਡਿੱਗ ਪਿਆ ਤਾਂ ਬੰਦੇ ਦੀ ਬਾਜ਼ੀਆਂ ਪੈਂਦੀਆਂ ਜਾਣੀਆਂ। ਬੰਦਾ ਡਿੱਗ ਪਿਆ ਤਾਂ ਬੰਦੇ ਦੀ ਬਾਜ਼ੀਆਂ ਪੈਂਦੀਆਂ ਜਾਣੀਆਂ। ਤਾਂ ਬਹੁਤ ਪਿੱਛੇ ਆ ਗਏ ਆਪਾਂ, ਉਹ ਪਿੱਛੇ ਕਰਕੇ ਆ ਕਹਿੰਦੇ ਐ ਪਿੱਛੇ ਕਰਕੇ ਆ ਗਏ ਪੂਰਾ ਇਹਦੇ ਵਿੱਚ। ਮੈਂ ਜੋ ਬਹੁਤ ਜ਼ਿਆਦਾ ਲੰਮੀ, ਮੈਂ ਜ਼ਿੰਦਗੀ ਪਹਿਲੇ ਲਿਫਟ ਏਡੀ ਵੱਡੀ ਦੇਖੀ ਆ ਵੀ। ਆਹ ਆਖਮਤੇਲੀ ਥੀਏਟਰ ਇੱਧਰ ਆਪਾਂ ਜਾਣਾ ਮਿੱਤਰੋ, ਆਖਮਤੇਲੀ ਥੀਏਟਰ ਤੇ ਉਹ ਹੈਗਾ ਆ ਆਪਣਾ ਆਹ ਆਖਮਤੇਲੀ ਥੀਏਟਰ ਤੇ ਬਰਖ ਤੇਲੀ ਆਪਣੇ ਆ ਹੈਗੀ ਆ ਮੰਡੀ ਤੇ ਥੋੜਾ ਬਹੁਤਾ ਸਮਾਨ ਖਰੀਦ ਹੁਣ ਅਸੀਂ ਆਪ ਤਿਆਰ ਕਰਾਂਗੇ ਤੇ ਆਪ ਰੋਟੀ ਪਾਣੀ ਬਣਾਵਾਂਗੇ ਤੇ ਆਪ ਖਾਵਾਂਗੇ, ਕਿ ਬਾਹਰ ਦਾ ਖਾਣਾ ਖਾ ਕੇ ਅਸੀਂ ਅੱਕ ਗਏ ਆ ਤੇ ਹੁਣ ਅਸੀਂ ਇੰਡੀਅਨ ਚੀਜ਼ ਲੱਭ ਰਹੇ ਆ।
ਪੂਰੀ ਨਹੀਂ ਬਣਾਈ।
ਕਿੱਥੇ ਇਹ ਦੁਕਾਨ ਹੋਈ ਹੈ? ਉਹ ਦੁਕਾਨ ਕਿੱਥੇ ਸੀ ਬੰਦੇ ਦੀ? ਉਹ ਉਧਰ ਆ ਹੁਣ, ਉਹ ਪਿੱਛੇ ਰਹਿ ਗਈ ਦੁਕਾਨ ਬੰਦੇ ਦੀ। ਤੇ ਬੰਦਾ ਆਪਣਾ ਪੰਜਾ- ਪੰਜਾਬੀ ਹੈ, ਯੂਪੀ ਦਾ ਬੰਦਾ ਆ। ਤੇ ਹੁਣ ਦੇਖਦੇ ਆ, ਟਿਕਟ ਵੀ ਸੀਗੀ ਨਾ, ਉਹ ਵੀ ਅੱਗੇ ਕਰਤੀ ਆ, ਹਫਤਾ ਦਸ ਦਿਨ ਅੱਗੇ ਕਰਤੀ ਆ। ਹੁਣ ਹਫਤਾ ਦਸ ਦਿਨ ਅਸੀਂ ਹੋਰ ਘੁੰਮਾਂਗੇ, ਹੋਰ ਨਜ਼ਾਰੇ ਲਵਾਂਗੇ ਤੇ ਦੇਖਾਂਗੇ ਕੀ ਮਾਹੌਲ ਚਾਲ ਆ। ਤੇ ਮੌਸਮ ਬਹੁਤ ਟੌਪ ਦਾ ਆ। ਕਿਹੜੀ ਦੁਕਾਨ ਸੀਗੀ? ਦੁਕਾਨ ਕਿਹੜੀ ਸੀ ਅੱਗੇ? ਤੇ ਹੁਣ ਟਿਕਟ ਨੂੰ ਥੋੜਾ ਵਧਾਤਾ, ਥੋੜੇ ਪੈਸੇ ਲੱਗੇ ਆ, ਜ਼ਿਆਦੇ ਲੱਗੇ ਤੇ ਟਿਕਟ ਨੂੰ ਗਾਂਹ ਕਰਤਾ ਵਾ। ਤੇ ਹੁਣ ਥੋੜਾ ਬੜਾ ਘੁੰਮਾਂਗੇ ਦੋ ਚਾਰ ਦਿਨ ਦਾ ਕੋਈ ਮਤਲਬ।
ਉਹ ਦੁਕਾਨ ਉਸ ਸਾਈਡ ਸੀ।
ਕਿਸ ਸਾਈਡ?
ਪਰਲੇ ਸਾਈਡ।
ਨਹੀਂ, ਇਹ ਹੈ ਦੁਕਾਨ।
ਯਹੀ ਹੈ ਉਹ।
ਹਾਂ, ਤੇ ਹੁਣ ਘੁੰਮਾਂਗੇ ਥੋੜਾ ਬਹੁਤਾ ਤੇ ਕਰਾਂਗੇ ਇੰਜੋਇਮੈਂਟ ਹੋਰ। ਆ ਆ ਦੇਖਦੇ ਆ ਕੀ ਕੀ ਆ ਤੇ ਕਰਦੇ ਆ ਇੰਡੀਅਨ ਗਰੋਸਰੀ ਸਟੋਰ। ਆਪਾਂ ਹੁਣ ਆਪ ਤਿਆਰ ਕਰਾਂਗੇ ਸਬਜ਼ੀ। ਇਹ ਸਾਰਾ ਬਾਕੂ ਵਾਲਾ ਸਿਸਟਮ ਆ, ਇੱਕ ਦਾ ਦੋ ਦਾ ਜੋ ਵੀ ਸਿਸਟਮ ਹੈਗਾ ਵਾ, ਸੱਤ ਪੰਜ। ਹੁਣ ਆਪਾਂ ਆਲੂ ਪਿਆਜ਼ ਲੈ ਲਏ ਆ ਤੇ ਇੱਥੋਂ ਲੈ ਲਏ ਆ ਚੌਲ ਤੇ ਨਾਲ ਲੈ ਲਈਏ ਦਾਲ। ਹੁਣ ਆਪ ਕਰਾਂਗੇ, ਰੈਡੀ ਸ਼ੈਡੀ ਕਰਾਂਗੇ ਸਾਰਾ ਕੁਝ। ਹੁਣ ਆਪਾਂ ਲੈ ਲਈਆਂ ਗਾਜਰਾਂ ਤੇ ਆਪਾਂ ਨੂੰ ਗਾਜਰਾਂ ਪਈਆਂ ਵਾ ਇੱਕ ਪੁਆਇੰਟ ਚੁਰਾਸੀ ਲਾਰੀ। ਚੱਕੋ ਜੀ, ਆਹ ਸਾਰਾ ਸਾਰਾ ਸਮਾਨ ਲੈ ਲਿਆ। ਹੁਣ ਇਹਦੇ ਇੱਕ ਲਿਫਾਫਾ ਹੋਰ ਦੇ। ਤੇਰੀ ਭੈਣ। ਤੇ ਆਲੂ ਲੈ ਲਏ ਆ। ਆਹ ਹੈਗੀ ਆ ਚੁਕੰਦਰ ਤੇ
और दस की लेना।
ਓਕੇ, ਗਾਜਰਾਂ ਲੈ ਲਈਆਂ, ਆਲੂ ਲੈ ਲਿਆ, ਗੰਢੇ ਲੈ ਲਏ ਆ। ਆ ਲਸਣ ਲੈ ਲਾ ਦੋ ਕੁ ਪੀਸ, ਥੋੜਾ ਜਿਹਾ ਅਦਰਕ, ਇੰਨਾ ਬਹੁਤ ਆ। ਤੇ ਦੋ ਕੁ ਪੀਸ ਆਹ ਲੈ ਲਾ। ਓਕੇ, ਅੱਗੇ ਆ ਬਰਿੰਜੀ ਚਾਵਲ। ਉਹ ਜੀ ਮੁੰਡੇ ਨੇ ਚਾਵਲ ਲੱਭ ਲਏ ਆ। ਹਾਂ,
तीन रुपये ये चार के।
ਇਹ ਹੈਗਾ ਤਿੰਨ ਰੁਪਏ ਦਸ ਪੈਸੇ ਆ, ਚਾਰ ਰੁਪਏ ਦਸ ਪਚਾਨਵੇਂ ਪੈਸੇ, ਇਹ ਪੰਜ ਰੁਪਏ ਦਾ, ਇਹ ਤਿੰਨ ਰੁਪਏ ਦਾ। ਆਹ ਲੈ ਲੈਂਦਾ ਪੈਕਟ ਇੱਕ ਕਿਲੋ ਦਾ ਹੋਊਗਾ। ਲੋ ਜੀ, ਪੈਕਟ ਆਹ ਲੈ ਲਿਆ। ਇੰਡੀਅਨ ਰਸ ਸਾਰਾ ਸਮਾਨ ਮਿਲਦਾ, ਜਿੱਦਾਂ ਲਾਲ ਮਿਰਚਾਂ, ਇਮਲੀ, ਕੜੀ ਪੱਤਾ, ਹੂੰ ਦਾਲਾਂ ਸਾਰੀਆਂ, ਕਿਉਂਕਿ ਇੰਡੀਅਨ ਰੈਸਟੋਰੈਂਟ ਵਿੱਚ ਹਰੇਕ ਚੀਜ਼ ਤੁਹਾਨੂੰ ਮਿਲ ਜਾਏਗੀ। ਇੱਥੇ ਤੱਕ ਕਿ ਆ ਵੀ ਆ ਵੀ ਮਿਲ ਜਾਏਗੀ ਆਈਟਮ ਜੀ।
चल दो खुले चार लारी।
ਚਲੀਏ। ਦਾਲ ਸਾਲੀ ਕੋਈ ਨਹੀਂ ਸਸਤੀ, ਸਭ ਮਹਿੰਗੀਆਂ ਹੀ ਆ। ਇਹ ਹੁਣ ਮਿੱਤਰੋ ਜਿੰਨੇ ਦਿਨ ਹੈਗੇ ਓਨੇ ਦਿਨ ਰੋਟੀ ਹੁਣ ਕ- ਉੱਥੇ ਬਣੂਗੀ ਹੋਸਟਲ ਦੇ ਵਿੱਚ ਹੀ। ਇਹ ਇੱਕ ਮਿੰਟ ਰੁਕ ਜਾ, ਆਪਣੀ ਕਿੱਧਰ ਗਈ ਦਾਲ? ਆਹ ਦੇ, ਆਹ ਬਣਦੀ ਸਭ ਤੋਂ ਜਲਦੀ, ਆਹ ਬਣਦੀ ਸਭ ਤੋਂ ਜਲਦੀ, ਆਹ ਆਹ ਬਣਦੀ ਸਭ ਤੋਂ ਜਲਦੀ। ਆਹ ਲੈ ਲੈਂਦੇ ਆ। ਆਹ ਇੱਕ ਪੈਕਟ ਲੈ ਲਿਆ ਬਈ, ਠੀਕ ਹੈ। ਚਲੋ ਅੱਗੇ ਦੇਖੋ। ਲੋ ਜੀ, ਇੱਕ ਮਿੱਤਰੋ ਲੈ ਲਿਆ ਸੀ ਪਾਸਤਾ, ਇਹ ਹੈਗਾ ਦੋ ਪੁਆਇੰਟ ਉਣੰਜਾ ਲਾਰੀ। ਚਲੋ ਇੱਕ ਆਹ ਲੈ ਲਿਆ। ਹੂੰ ਆਹ ਸਾਰਾ ਹੋਰ ਸਸਤਾ ਹੈ, ਦੋ ਪੰਦਰਾਂ ਦਾ। ਆ ਫੜੀ, ਆ ਫੜੀ ਇੱਕ ਮਿੰਟ, ਆਹ ਰੱਖ ਉਧਰ, ਆਹ ਲੈਂਦੇ ਆ। ਆਹ ਫੜਾ ਦੇ।
ਆਹ ਲੈ ਲੈਣੇ ਬਈ ਇੱਕ ਪੈਕਟ। ਏ ਆਹ ਸਸਤਾ ਆਪਾਂ ਨੂੰ। ਆ ਸੇਮ ਹੀ ਸਾਈਜ਼ ਹੈ ਨਾ? ਸਾਈਜ਼ ਸੇਮ ਹੀ ਹੈ ਨਾ? ਬਸ ਠੀਕ ਆ, ਇਹ ਚੱਕ ਲੈਂਦੇ ਆ। ਆ ਫੜ, ਇਹ ਹੋ ਗਿਆ। ਹੁਣ ਇੱਕ ਆਪਾਂ ਲੈਣੀ ਜੈਲ। ਆਹ ਜੈਲ ਪਈ, ਆਹ ਜੈਲ ਹੀ ਆ ਭੈਣ। ਲਓ ਜੀ, ਇਹ ਹੈਗੀ ਪੰਜ ਛੇ ਛੇ ਪਚਾਨਵੇਂ ਦੀ। ਇੱਕ ਜੈਲ ਲੈ ਲਈ ਆ। ਓਕੇ, ਜੈਲ ਆਪਾਂ ਘਰੋਂ ਲਿਆਂਦੀ ਨਹੀਂ, ਇਹ ਸਹੀ ਆ ਹੁਣ, ਠੀਕ ਆ। ਕੋ ਬੰਦ ਗੋਭੀ, ਬੰਦ ਗੋਭੀ ਵੀ ਲੈ ਲਈ ਆਪਾਂ ਅੱਧਾ ਕਿਲੋ। ਜਲਦੀ ਖੋਲ ਬਾਬਾ। ਇੱਕ ਮਿੰਟ ਲੈ ਡਾਲ ਦੇ। ਅੱਛਾ ਮਿੱਤਰ ਪਿਆਰਿਓ, ਸਮਾਨ ਲੈ ਲਿਆ ਹੁਣ ਤੇ ਹੁਣ ਮੈਕਡੋਨਲਡ ਤੇ ਹੁਣ ਅਸੀਂ ਜਾ ਰਹੇ ਹਾਂ ਮੈਟਰੋ ਸਟੇਸ਼ਨ। ਤੇ ਮੈਟਰੋ ਸਟੇਸ਼ਨ ਤੋਂ ਸਾਡਾ ਹੈਗਾ ਵਾ ਵੀਹ ਮਿੰਟ ਦਾ ਰਾਹ ਸਿਰਫ। ਤੇ ਬਾਕੀ ਮਿਲਦੇ ਆ ਜਾ ਕੇ ਰੂਮ ਦੇ ਵਿੱਚ ਜਾ ਕੇ ਤੇ ਸ਼ੁਰੂ ਕਰਦੇ ਆ ਰਾਤ ਨੂੰ ਰੋਟੀ ਪਾਣੀ ਪਕਾਉਣਾ। ਤੇ ਹੁਣ ਇੱਥੇ ਘਰੇ ਖਾਵਾਂਗੇ, ਬਾਹਰ ਤਾਂ ਮਹਿੰਗਾ ਬਹੁਤ ਆ ਕੰਮ, ਨਾਲੇ ਵਧੀਆ ਨਹੀਂ ਆ ਰਿਹਾ, ਸਿਸਟਮ ਵਧੀਆ ਨਹੀਂ ਆ ਰਿਹਾ। ਸ਼ੋਪਿੰਗ ਹੋ ਗਈ ਆ ਹੁਣ, ਹੁਣ ਬਸ ਸਾਡੀ ਤਿਆਰੀ ਆ। ਇੱਥੋਂ ਜ਼ਿਆਦਾ ਨਹੀਂ ਤਾਂ ਦਸ ਕਿਲੋਮੀਟਰ ਦਾ ਆਪਣਾ ਹੈਗਾ ਮਤਲਬ ਸਟੇਸ਼ਨ ਅਬਲਾਬਰੀ ਤੋਂ। ਤੇ ਹੁਣ ਆਪਾਂ ਆਏ ਸੀ ਕਿ ਆਪਾਂ ਦੇਖਿਆ ਮੋਲ ਦੇ ਵਿੱਚ ਆਪਾਂ ਥੋੜਾ ਸਸਤਾ ਮਿਲਿਆ ਤੇ ਆਪਾਂ ਫਿਰ ਕਿਹਾ ਚਲੋ ਇੱਥੇ ਸ਼ੋਪਿੰਗ ਕਰ ਲੈਂਦੇ ਆ। ਤੇ ਥੋੜਾ ਜਿਹਾ ਜਿੰਨੇ ਆਪਣੇ ਚਾਰ ਪੰਜ ਦਿਨ ਰਹਿ ਗਏ ਆ, ਇਹ ਹੁਣ ਆਪਾਂ ਉੱਥੇ ਕੀ ਕਰਾਂਗੇ, ਆਪਾਂ ਉੱਥੇ ਹੀ ਬਣਾਵਾਂਗੇ ਰੋਟੀ ਪਾਣੀ। ਚਾਰ ਪੰਜ ਦੇ ਜਿਹੜੇ ਪੈਂਡਿੰਗ ਆ, ਰੋਟੀ ਪਾਣੀ ਉੱਥੇ ਬਣੇਗੀ। ਹੁਣ ਆਹ ਆਪਣਾ ਹੋਸਟਲ ਆ, ਇਹ ਆਪਾਂ ਕੱਲ੍ਹ ਹੀ ਹਲੇ ਬੁੱਕ ਕਰਾਇਆ ਵਾ। ਤੇ ਆ ਆਹ ਆਪਣੇ ਜਿਹੜੇ ਰੂਮ ਆ, ਆਹ ਆਪਣਾ ਬੈੱਡ ਆ, ਆਹ ਵਾਲਾ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਬੈੱਡ ਆ। ਤੇ ਆਹ ਬਾਈ ਜਾ ਰਿਹਾ ਅੱਜ ਵਾਪਸੀ ਇਹਦੀ। ਇਹ ਬੰਦਾ ਆਇਆ ਇਟਲੀ ਤੋਂ, ਨਪੋਲੀ ਤੋਂ। ਇਹ ਨਪੋਲੀ ਤੋਂ ਮੁੰਡਾ ਆਇਆ, ਮੇਰੇ ਨਾਲ ਹੀ ਆਈ ਫਲੈਟ ਇਹਦੀ ਅੱਜ ਫਲੈਟ ਆ। ਇਹ ਹਾਂ ਅੰਗਰੇਜ਼ ਆ ਗਿਆ ਨਵਾਂ। ਤੇ ਆਹ ਹੋਸਟਲ ਆ, ਬਹੁਤ ਸੋਹਣਾ ਯਾਰ, ਸਸਤਾ ਆ। ਜਿਹੜਾ ਇਸ ਤੋਂ ਪਹਿਲਾਂ ਰਹਿਣਾ ਸੀ ਉਹ ਥੋੜਾ ਜ਼ਿਆਦਾ ਵਧੀਆ ਸੀ।
ओल्ड टाउन चल लोगे घूमने?
ਹੈ ਹਾਂ, ਚਲੋ ਚਲੋ,
ओल्ड टाउन है वहीं से मैं वो पकड़ टैक्सी पकड़ के चला जाऊंगा।
ਉਹ ਚਲੋ ਠੀਕ ਹੈ, ਆ ਜਾ। ਤੇ ਆਹ ਹੋਸਟਲ ਆ ਤੇ ਹੁਣ ਆਪਾਂ ਤੁਹਾਨੂੰ ਕਿਚਨ ਕੁਝ ਦਿਖਾ ਦਿੰਨੇ ਆ। ਸਾਰਾ ਕੁਝ ਵਧੀਆ ਆ। ਆਹ ਮੈਪ ਆ ਅਮਰੀਕਾ ਤੇ ਆਹ ਆਪਣਾ ਕਿਚਨ ਆ ਤੇ ਆਹ ਬਾਈ ਡਿਆ ਵਾ ਪਕਾਉਣ ਤੇ ਆਪਾਂ ਇੱਥੇ ਹੀ ਤਿਆਰ ਕਰਨਾ ਵਾ। ਤੇ ਆਹ ਹੈਗਾ ਆਪਣਾ ਹੋਸਟਲ ਦਾ ਨਾਮ Global Hostel, where every gift is a is a gift from God. ਦੇਖੋ ਕਿੰਨੀ ਇੱਜ਼ਤ ਕਰਦੇ ਬੰਦਿਆਂ ਦੀ। ਤੇ ਆਹ ਬੰਦੇ ਆਪਣੇ ਰਸ਼ੀਅਨ ਦਾ ਥੋੜਾ ਪਿੱਛੋਂ ਦੀ। ਤੇ ਹੁਣ ਆਪਾਂ ਵੀ ਕਰਦੇ ਆ ਥੋੜਾ ਸਮਾਨ ਪਾਣੀ ਤਿਆਰ। ਇੱਥੇ ਆਪਾਂ ਬਹਿ ਕੇ ਰੋਟੀ ਪਾਣੀ ਖਾਂਦੇ ਆ ਤੇ ਥੋੜਾ ਵੇਟ ਕਰ ਦਈਏ ਤੇ ਰੋਟੀ ਪਾਣੀ ਕਰਦੇ ਆ ਤਿਆਰ ਤੇ ਤੁਹਾਨੂੰ ਦਿਖਾਉਂਦੇ ਆ ਫਿਰ ਜੁਗਾੜ ਪੂਰਾ। ਪਰ ਹੁਣ ਸਮਾਨ ਸਮੂਨ ਲੈ ਕੇ ਅਸੀਂ ਪਹੁੰਚ ਗਏ ਆ ਕਿਚਨ ਦੇ ਵਿੱਚ। ਤਾਂ ਗਾਜਰਾਂ ਗੁਜਰਾਂ ਵੀ ਲਈਆਂ ਸੀਗੀਆਂ ਤੇ ਹੁਣ ਰੈਡੀ ਸ਼ੈਡੀ ਹੋ ਗਏ ਆ, ਬੰਦਾ ਵੀ ਨਾਲ ਤਿਆਰ ਆ ਪੂਰਾ।
काय फिर?
ਆ ਕੱਲ ਲਿਆਂਦਾ ਇਹ ਤੇਲ ਤੇ ਹੁਣ ਇੱਕੋ ਵਾਰੀ ਭੈਣ ਜੀ ਨਾਲ ਵਰਤ ਲਿਆ, ਪੂੜੀਆਂ ਕੱਢ ਲਈਆਂ।
गाड़ी को क्या
ਪਿਆਜ਼ ਦੇਣਾ ਤੈਨੂੰ ਪਿਆਜ਼।
टायर पूरी खराब।
ਤੇ ਹੁਣ ਥੋੜੀ ਸੈਟਿੰਗ ਵੈਟਿੰਗ ਕਰ ਲਈਏ, ਥੋੜਾ ਕੱਟ ਲਈਏ। ਆਲੂ ਤਰੀ, ਠੀਕ ਆ? ਤੂੰ ਵੀ ਬੋਲ ਕੁਛ ਬ్రో,
हाँ ब्रो, कोई अभी आलू काटेंगे,
ਤੂੰ ਵੀ ਬੋਲ ਕੁਛ। ਹੂੰ ਤੇ ਅੱਜ ਬਣੂਗੀ ਆਪਣੀ ਆਲੂ ਤਰੀ,
आलू तरी और एंड चावल,
ਨਾਲ ਬਣ ਗਏ ਚੌਲ। ਤੇ ਆਲੂ ਤਰੀ ਤੇ ਚੌਲ ਬਣ ਗਏ। ਦੋ ਬੰਦੇ ਆ, ਪਰ ਤੀਜਾ ਬੰਦਾ ਸਾਡਾ ਜਿਹਾ ਚਲ ਗਿਆ ਵਾ। ਉਹ ਥੋੜਾ ਐ ਕਰ ਸਿੱਧਾ ਹੀ ਆ ਇਦਾਂ। ਤੇ ਹੁਣ ਤਿਆਰੀ ਆ, ਚੱਕ ਆ ਜਾ, ਲੱਗ ਜਾ, ਹੁਣ ਉੱਥੇ ਰੱਖ।
निक्के निक्के पीस काट दें।
ਠੀਕ ਹੈ ਪੀਸ ਡੇ।
हाँ वो ठीक है ठीक है
ਹੂੰ ਮਾੜਾ ਫੇਰ ਧੋ ਲਾਂਗੇ ਕਰੀ, ਸਵੇਰੇ ਬਣਾਵਾਂਗੇ ਆਪਾਂ ਦਾਲ। ਓਕੇ।
ओके।
ਹੂੰ ਇੱਕ ਆਹ ਕਰ ਦਿੰਦੇ ਪੀਸ, ਇੱਕ ਇੱਦਾਂ ਕਰ ਦਿੰਦੇ ਆ। ਲੈ ਪੁੱਤਰਾ, ਬਾਕੂ ਵੀ ਅਸੀਂ ਜਦੋਂ ਸੀਗੇ, ਬਾਕੂ ਵੀ ਅਸੀਂ ਵੀਹ ਦਾ ਰਹੇ ਆ, ਉੱਥੇ ਵੀ ਇੱਦਾਂ ਹੀ ਸਬਜ਼ੀ ਆਪ ਹੀ ਕੰਮ ਸ਼ੁਰੂ ਕੀਤਾ। ਇੱਥੇ ਵੀ ਹੁਣ ਆਪ ਹੀ ਕਰਾਂਗੇ ਖਿੱਚ ਕੇ ਕੰਮ। ਚੱਕੋ, ਛੱਡ ਦੇ, ਬੰਦ ਕਰ ਦੇ ਵੀਡੀਓ ਨੂੰ। ਹਰੀ ਮਿਰਚ
हरी मिर्च नहीं है वीरे, लाल मिर्च रखी है रूम च।
ਨਹੀਂ ਹੈ, ਚੱਕੋ। ਜਾਂ ਫਿਰ ਇੱਦਾਂ ਕਰ, ਤੇਲ ਤੂੰ ਚੱਕ ਲਿਆ ਅੰਦਰੋਂ, ਤੇਲ ਵਾਲੀ ਸ਼ੀਸ਼ੀ ਜਿਹੜੀ ਆ ਉਹ ਚੱਕ ਲਿਆ ਤੇ ਫਟਾਫਟ ਆ, ਫੋਨ ਲਾ ਦੇ ਚਾਰਜ। ਚੱਕੋ।
बैठ दूँ रूम जाके, क्या करेगा रूम में जाके बैठ दूँ।
ਹਾਂ ਹਾਂ, ਉਧਰ ਹੀ ਆ ਰਿਹਾ ਤੇਰਾ ਸਮਾਨ, ਚਾਵਲ ਚੂਲ ਉਧਰ ਹੀ। ਹਾਂ, ਰੁਕ ਜਾ, ਰੁਕ ਜਾ।
मेरा क्या काम है, मैं खड़ा हूँ तेरे लिए।
ਚਾਵਲ ਚਾਵਲ ਦੋ ਨਾ।
हाँ चावल दो दूंगा।
ਹਾਂ,
Машинка кто сделала?
ਚੱਕੋ ਮਿੱਤਰ ਪਿਆਰੇ, ਹੁਣ ਟਮਾਟਰ ਤੇ ਉਹ ਸੌਰੀ ਲਸਣ ਅਦਰਕ ਤੇ ਮਿਰਚਾਂ ਰਹਿ ਗਈਆਂ, ਹੁਣ ਲਾਲ ਮਿਰਚ ਚੱਲੂਗਾ। ਲਾਲ ਇਹ ਬੰਦਾ ਘਰੋਂ ਲੈ ਕੇ ਆਇਆ ਸੀ, ਚੱਲ ਗਿਆ ਨਾ। ਸਾਰਾ ਨਾ ਪਾਈ, ਠੀਕ ਹੈ?
अच्छा और हैं
ਚੌਲ ਅੱਧੇ ਪਾਈ, ਅੱਧੇ ਚੌਲ ਪਾਈ, ਸਾਰਾ ਨਾ ਪਾਈ।
क्या मैं दूँ, किस चीज में दूँ मैं?
हम्म
टमाटर प्याज वगैरह वगैरह।
इस इसमें धोना ही यार,
मैं तो आलू हूँ।
ये इसमें दो, साफ करके ਚੰਗੀ ਤਰ੍ਹਾਂ इसको पहले साफ कर।
अरे नो गिर लगा रहा है।
ਕਾਲਾ ਸਾਫ ਮਾੜਾ ਗਰਮ ਪਾਣੀ ਕਰਕੇ ਉਹਨੂੰ ਸਾਫ ਚੰਗੀ ਸਾਫ ਕਰਕੇ ਫਿਰ ਧੋ ਚੰਗੀ ਤਰ੍ਹਾਂ। ਹੁਣ ਇਹ ਬਣੂਗੀ ਸਬਜ਼ੀ ਬਿਨਾਂ ਅਦਰਕ ਤੇ ਬਿਨਾਂ ਲਸਣ ਤੇ ਬਿਨਾਂ ਮਿਰਚਾਂ ਤੋਂ, ਲਾਲ ਹੀ ਪਊਗੀ। ਹੁਣ ਚੱਕਾਂਗੇ ਕੰਮ ਨੂੰ, ਜਿੱਦਾਂ ਮਰਜ਼ੀ ਆ। ਬਾਕੀ ਰੋਟੀ ਭਾਵੇਂ ਆਪਣੀ ਆ, ਬਾਹਰ ਹੋ ਗਏ ਪੰਜ ਛੇ ਦਿਨ ਖਾਂਦੇ, ਪਰ ਉਹ ਗੱਲਬਾਤ ਨਹੀਂ ਬਣੀ। ਹੁਣ ਇਹ ਦੇਖਦੇ ਕੀ ਚੱਕਰ ਆ। ਇਹ ਬਣੀ ਆ ਪਿਆਜ਼, ਅਦਰਕ ਤੇ ਹਰੀ ਮਿਰਚ ਤੋਂ ਬਗੈਰ। ਹੁਣ ਸਵੇਰੇ ਚੇਤੇ ਨਾਲ ਲੈ ਕੇ ਆਵਾਂਗੇ, ਚੇਤਾ ਭੁੱਲ ਗਿਆ।
ਆ ਸਾਰੇ ਜਿਹਦਾ ਮਤਲਬ ਭਾਂਡੇ ਰੱਖੇ ਆ ਬੰਦੇ ਨੇ, ਐਨ ਪੂਰਾ ਕਿਚਨ ਵਾਲਾ ਮਾਹੌਲ ਆ, A to Z। ਆ ਪੈਗ ਪੁੱਗ ਲਾਉਣ ਨੂੰ ਆਪਾਂ ਲਾਉਂਦੇ ਨਹੀਂ, ਸਾਰੇ ਭਾਂਡੇ A to Z ਆ। ਮਤਲਬ ਫਰਿੱਜ ਵੀ ਰੱਖੀ ਆ, ਪੂਰਾ ਮਤਲਬ ਸਿਸਟਮ ਉਹਨੇ ਬਣਾਇਆ ਵਾ। ਤੇ ਹਾਂ, ਇੱਕ ਆਹ ਵਿੱਚ ਪਤਾ ਨੀ ਕੀ ਆ, ਕੁਛ ਵੀ ਨਹੀਂ ਆ।
ਸ਼ਾਵਰ ਰੂਮ ਤੋਂ ਮੈਂ ਕਿਹਾ ਸ਼ਾਵਰ ਰੂਮ ਵੀ ਹੈ।
ਹਾਂ, ਸ਼ਾਵਰ ਰੂਮ ਵੀ ਹੈਗਾ ਆ। ਅੰਕਲ ਪਾਕਿਸਤਾਨ ਤੋਂ ਕਹਿੰਦਾ, ਅੰਕਲ ਐਂ ਕਰਦੇ ਮਾੜਾ ਜਿਹਾ ਨਜ਼ਾਰੇ ਆ ਨਾ ਪੂਰੇ। ਅੰਕਲ ਵੀ ਖਾਣ ਡਿਆ ਪੂਰੇ ਚੌਲ। ਅੰਕਲ ਸਿੱਧਾ ਆਇਆ ਆਇਆ ਦੁਬਈ ਤੋਂ। ਆਇਆ ਆਇਆ, ਫਟਾਫਟ ਜਲਦੀ ਕਰ, ਖਿੱਚ ਕੇ ਰੱਖ ਕੰਮ ਨੂੰ। ਏਦਾਂ ਹੂੰ ਥੋੜੇ ਪਾ ਕੇ ਆਲੂ। ਚੱਲ ਰਹੀ ਵੀਰੇ, ਚੱਲ ਰਹੀ ਵੀਰੇ। ਹੂੰ ਥੋੜੇ ਪਾ ਕੇ ਆਲੂ, ਨੌ ਪੂਰਾ ਪਾਣੀ, ਉਹਦੇ ਲਾਉਣੇ ਚੌਲ। ਠੀਕ ਆ,
ਓਕੇ ਬ్రో।
好，在那这个这边一起在我们啊。
ये भाई सब्जी बना दी आलू की।
ਗਲਤੀ ਹੋ ਗਈ ਬਹੁਤ ਵੱਡੀ। ਆਲੂ ਚਾਹੀਦੇ ਆਪਾਂ ਨੂੰ ਉਬਾਲਣੇ, ਉਹ ਫਿਰ ਨਜ਼ਾਰਾ ਆਣਾ। ਛਿੱਲ ਕੇ ਆਲੂ ਉਬਾਲ ਕੇ ਉਹ ਫਿਰ ਗੱਲ ਅਲੱਗ ਬਣਨੀ ਸੀ। ਅੱਜ ਰੋਟੀ ਪਤਾ ਨੀ ਕਦੋਂ ਖਾਵਾਂਗੇ। ਜੇ ਕਦੇ ਇੱਥੋਂ ਦਾ ਚਕਲਾ ਵੇਲਣਾ, ਫਿਰ ਤਾਂ ਰੋਟੀ ਵੀ ਲਿਆਉਣੀ, ਪਰ ਚਕਲਾ ਵੇਲਣਾ ਮੈਨੂੰ ਲੱਗਦਾ ਨਹੀਂ ਇੱਥੇ ਹੈਗਾ। ਆਹ ਥਾਪੀ ਪਈ ਆ। ਚਲੋ ਆਹ ਸਹੀ ਆ ਹੁਣ ਫਿਲਹਾਲ ਲਈ। ਚੌਲ ਤਾਂ ਰੰਗਿਆ ਜੀ, ਚੌਲ ਭੇਂਦੇ ਆ ਤੇ ਤੜਕਾ ਥੋੜਾ ਜਿਹਾ ਹੁਣ ਬਣਨ ਵਾਲਾ ਹੀ ਆ, ਤਿਆਰ ਹੀ ਆ।
ਉਹ ਬਾਬੇ ਦੀ ਤੇ ਉਹਨਾਂ ਕਿਹਾ ਜੀ ਉੱਥੇ ਸਾਰਾ ਕੁਝ। ਮੈਂ ਫਿਰ ਗਿਆ ਉੱਥੇ, ਇੱਕ ਦੋ ਚੀਜ਼ਾਂ ਮੈਂ ਵੀ ਲਿਖਿਆ।
ਅੱਛਾ, ਬਾਬੇ ਦੀ ਹੱਟੀ।
ਬਾਬੇ ਦੀ ਹੱਟੀ ਹੈ, ਐਮ ਟੀ ਏ ਪੰਜਾਬ ਦੇਖਣਾ ਵਾ।
ਠੀਕ ਆ। ਅੱਛਾ ਅੱਛਾ। ਅੰਕਲ ਕਹਿਣ ਡਿਆ ਵੀ ਬਾਬੇ ਦੀ ਹੱਟੀ ਇੱਥੇ ਸਾਰਾ ਆਟਾ ਉਟਾ ਮਿਲ ਜਾਂਦਾ ਚੱਕੀ ਦਾ। ਦੇਖਦੇ ਆ ਕੱਲ ਪੰਜ ਕਿਲੋ ਲਿਆਉਂਦੇ ਆ।
ਆਟੇ ਦਾ ਵੀ ਪਤਾ ਹੈ, ਆਟੇ ਦਾ ਵੀ ਪਤਾ ਨਹੀਂ।
ਹੂੰ ਪਰ ਅੰਕਲ ਇੱਥੇ ਵੇਲਣਾ ਬੁਲਣਾ ਨਹੀਂ ਨਾ ਹੈਗਾ, ਚੱਕਰ ਤਾਂ ਵੀ ਆ।
ਮਸਾ ਮਸਾਲੇ ਮਸੂਲੇ ਹੈ
ਮਸਾਲੇ ਹੈਗੇ ਪਰ ਵੇਲਣਾ ਨਹੀਂ ਇੱਥੇ ਹੈਗਾ ਆਪਣੇ ਕੋਲ। ਉਹ ਵੇਲਣਾ ਲਿਆਉਣਾ ਪੈਣਾ ਆਪਾਂ ਨੂੰ।
ਉਹ ਵੇਲਣਾ ਮਿਲ ਜਾਏਗਾ।
ਹੂੰ ਉਹ ਜੀ ਹੁਣ ਇਹਨੂੰ ਉੱਪਰ ਦਿੰਨੇ ਢੱਕ ਥੋੜਾ ਜਿਹਾ
ਆਟਾ ਵੀ ਦੇਣਾ ਮੈਂ ਨਾ।
ਤੇ ਬਾਕੀ ਦੇਖਦੇ ਦਸ ਮਿੰਟ। ਹੁਣ ਚੌਲ ਧਰ ਦਈਏ ਇੱਧਰ ਸਾਈਡ। ਐ ਚੱਲਣ ਦੀ ਪੂਰੀ ਹਵਾ ਲੈ। ਅੰਕਲ ਬਾਰਿਸ਼ ਆਊਗੀ ਲੱਗਦਾ ਅੱਜ, ਹਵਾ ਚੱਲ ਰਹੀ ਪੂਰੀ।
ਹਾਂ, ਬਾਰਿਸ਼ ਹੋ ਗਈ।
ਹੂੰ ਚੱਕੋ ਬਈ। ਪ੍ਰਸ਼ਾਦਾ ਪਾਣੀ ਹੋ ਗਿਆ ਸਾਡਾ ਤਿਆਰ ਤੇ ਹੁਣ ਮਿਲਦੇ ਆ ਇੱਕ ਨਵਾਂ ਵਲੋਗ ਲੈ ਕੇ। Good night.